Shri Ramandeep Singh, under training F Neela Paso, D S P Shri Geeta Atri ji, D D O Baba Babupur ਥਾਣੇ, ਜਸਵਿੰਦਰ ਸਿੰਘ ਜੀ ਦੀ ਪਤਨੀ ਮਨਪ੍ਰੀਤ ਕੌਰ, ਗੁਰਮੇਲ ਸਿੰਘ ਜੀ ਦੇ ਜ਼ੋਰਦਾਰ ਤਾੜੀਆਂ ਉਹਨਾਂ ਮਹਾਨ ਸੁਤੰਤਰ ਲੋਕ ਪੇਸ਼ ਹੈ, ਜਿਸ ਦੀ ਤਿਆਰੀ ਕਰਵਾਈ ਹੈ ਪ੍ਰਧਾਨ ਬਲਜੀਤ ਸਿੰਘ ਜੀ ਧਾਰੋਂ ਕੀ। ਅਨੇਕਤਾ ਮੇਂ ਏਕਤਾ ਹਿੰਦ ਕੀ। High School Nabha, Health Senior Secondary School Nabha, Arya Senior Secondary School, D A V School ਔਰ ਐਸ ਬਹੁਤ ਹੀ ਸ਼ਾਨਦਾਰ। ਹੈਡਮਾਸਟਰ ਸ਼ਰਮਾ ਜੀ ਉਚੇਚੇ ਤੌਰ ਤੇ ਆਏ ਨੇ ਉੱਥੇ, ਉਹਨਾਂ ਦੇ ਨਾਲ ਜਸਵਿੰਦਰ ਸਿੰਘ ਜੀ ਸੰਧੂ,
ਦੇਖ ਲਿਆ ਦੇਖ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸ਼੍ਰੀ ਦਵਿੰਦਰ ਸਿੰਘ, ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿ- ਅਤੇ ਉਹਨਾਂ ਦੇ ਬਹੁਤ ਹੀ ਮਿਹਨਤੀ ਅਧਿਆਪਕ ਹਰਮਨਦੀਪ ਸਿੰਘ ਜੀ ਢਿੱਲੋਂ, ਡੀਪੀਈ ਹਰਮਨਦੀਪ ਸਿੰਘ ਜੀ ਢਿੱਲੋਂ, ਐਸੀ ਲੜਕੇ ਹਰਮਿੰਦਰ ਭਾਰਤੀ ਜੀ ਔਰ ਉਹਨਾਂ ਦੀ ਟੀਮ ਕਿ ਸਭ ਤੋਂ ਪਹਿਲਾਂ ਇਹਨਾਂ ਦਾ ਸਨਮਾਨ ਹੋਏਗਾ।
ਆਇਓ ਰੇ ਸ਼ੁਭ ਦਿਨ ਆਇਓ, ਆਇਓ ਰੇ ਸ਼ੁਭ ਦਿਨ ਆਇਓ।
ਟੀਮ ਨੂੰ ਦੋ ਸੌ ਰੁਪਈਆ, ਸਾਡੇ ਕੋਲ ਤੇਰਾਂ ਟੀਮਾਂ ਨੇ, ਦੋ ਸੌ ਰੁਪਈਆ ਪ੍ਰਤੀ ਟੀਮ ਨੂੰ ਦੇਣਗੇ ਪੰਡਤ ਧਰਮਪਾਲ ਸ਼ਾਸਤਰੀ ਜੀ ਕੋਲ।
ਐਸ ਡੀ ਐਮ ਸਾਹਿਬ ਨਾਭਾ ਸ਼੍ਰੀ ਹਰਮੇਸ਼ ਜੀ, ਸਰਕਾਰੀ ਐਲੀਮੈਂਟਰੀ ਸਕੂਲ ਕਰਦੇ ਨੇ ਜ਼ੋਰਦਾਰ ਤਾੜੀ। ਹਰਮੇਸ਼ ਜੀ ਆਪਣਾ ਸਨਮਾਨ ਨੇ ਜੀ ਸਾਡੇ ਜੱਸ ਐਫ ਐਮ ਦੇ ਲਈ। ਸ਼੍ਰੀ ਤਨਿਸ਼ ਗੋਇਲ ਜੀ ਆਪਣਾ ਸਨਮਾਨ ਪ੍ਰਾਪਤ ਕਰ ਰਹੇ ਨੇ, ਜ਼ੋਰਦਾਰ ਤਾੜੀਆਂ ਤਾੜੀਆਂ। ਔਰ ਉਹਨਾਂ ਦੇ ਨਾਲ ਹੀ ਅਸੀਂ ਸਨਮਾਨ ਕਰ ਰਹੇ ਹਾਂ ਸਰਕਾਰੀ ਐਲੀਮੈਂਟਰੀ, ਤਾੜੀਆਂ ਜੀ ਇਹਨਾਂ ਛੋਟੇ ਬੱਚਿਆਂ ਦੇ ਲਈ, ਛੋਟੇ ਛੋਟੇ ਬੱਚੇ ਹੋ ਰਹੀ ਹੈ। ਐਕਸਚੇਂਜ ਹੋ ਗਿਆ ਤਾਂ ਸਟੇਜ ਤੇ ਆ ਕੇ ਚੇਂਜ ਕਰ। ਸਤਿਕਾਰਯੋਗ ਉਹਨਾਂ ਦੇ ਪੁੱਤਰ ਜਗਮੋਹਨ ਸਿੰਘ ਜੀ, ਗੋਬਿੰਦਰ ਸਿੰਘ ਜੀ, ਸੁਖਬੀਰ ਸਿੰਘ ਜੀ, ਕਿਲਾ ਸਿੰਘ, ਮੁਨਸ਼ਾ ਸਿੰਘ ਜੀ ਦੇ ਮਾਨ ਸਿੰਘ ਜੀ ਪਿੰਡ ਟਕੌਂਦਾ, ਸਰਜਨ ਸਿੰਘ ਜੀ ਦੇ ਅਵਤਾਰ ਸਿੰਘ ਜੀ ਪਿੰਡ ਰਾਜਪੁਰਾ, ਬਚਨ ਕੌਰ ਜੀ ਪਰਵਿੰਦਰ ਸਿੰਘ ਪਿੰਡ ਪੂਰੀ, ਉਪਦੇਸ਼ ਕੌਰ ਬੁਲਾਇਆ ਵਾਲੇ ਤੇ ਉਪਦੇਸ਼ ਕੌਰ ਪਤਨੀ ਸ੍ਰੀ ਰਾਜਕੁਮਾਰ, ਤੇਜਾ ਸਿੰਘ ਜੀ ਪ੍ਰਸਿੱਧ ਕੌਰ, ਦਲਬਾਰਾ ਸਿੰਘ।
ਧਰਮੀ ਧਰਤੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ, ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਮੈਂ ਅੱਜ ਸਾਰੇ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ, ਜਿਨ੍ਹਾਂ ਦੇ ਵਡੇਰਿਆਂ ਦੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਸ਼ਹੀਦ ਸੁਖਦੇਵ ਜੀ ਦੇ ਨਾਂ ਨਾਲ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਜੀ ਅਤੇ ਹੋਰ ਮਹਾਨ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰੀਆਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਆਜ਼ਾਦੀ ਬਰਕਰਾਰ ਰੱਖਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਨਾਭਾ ਨਿਵਾਸੀਆਂ ਨੇ ਵੀ ਜੈਤੋ ਦੇ ਮੋਰਚੇ ਵਿੱਚ ਭਾਗ ਲੈ ਕੇ ਆਪਣਾ ਯੋਗਦਾਨ ਆਜ਼ਾਦੀ ਪ੍ਰਾਪਤ ਕਰਨ ਵਿੱਚ ਪਾਇਆ। ਮਹਾਰਾਜਾ ਰਿਪੂ ਦਮਨ ਸਿੰਘ ਜੀ ਨੇ ਜਲਾਵਤਨੀ ਕੱਟੀ। ਸਾਡੇ ਪੁਲਿਸ ਤੇ ਫੌਜ ਦੇ ਵੀਰਾਂ ਨੇ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਦੇਸ਼ ਵਿਰੋਧੀ ਤਾਕਤਾਂ ਨਾਲ ਲੋਹਾ ਲਿਆ ਅਤੇ ਇਸ ਆਜ਼ਾਦੀ ਨੂੰ ਬਰਕਰਾਰ ਰੱਖਿਆ। ਮੈਂ ਉਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਕਰਦਾ। ਜਦੋਂ ਤੋਂ ਮੇਰੀ ਪੰਜਾਬ ਸਰਕਾਰ ਨੇ ਨਾਭਾ ਵਿਖੇ ਡਿਊਟੀ ਲਗਾਈ ਹੈ, ਮੈਂ ਤਨ ਮਨ ਨਾਲ ਨਾਭਾ ਸਬ ਡਿਵੀਜ਼ਨ ਦੀ ਬਿਹਤਰੀ ਲਈ ਕੋਸ਼ਿਸ਼ ਕਰ ਰਿਹਾ ਹਾਂ। ਇਸ ਕੰਮ ਵਿੱਚ ਮੈਨੂੰ ਆਪ ਦੇ ਸਹਿਯੋਗ ਆਪ ਦਾ ਸਹਿਯੋਗ ਚਾਹੀਦਾ ਹੈ। ਪੰਜਾਬ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਨੂੰ ਨੇਪਰੇ ਚਾੜ੍ਹਨ ਲਈ ਤਤਪਰ ਰਹਾਂ। ਪੰਜਾਬ ਸਰਕਾਰ ਦੀਆਂ ਵੱਖ-ਵੱਖ ਭਲਾਈ ਸਕੀਮਾਂ ਦਾ ਲਾਭ ਲੈਣ ਦਾ ਤੁਹਾਨੂੰ ਸੱਦਾ ਵੀ ਦਿੰਦਾ ਹਾਂ। ਸਮਾਗਮ ਇਹ ਜਿਹੜਾ ਸਟੇਡੀਅਮ ਵਿੱਚ ਹੋਣਾ ਸੀ, ਭਾਵੇਂ ਮੀਂਹ ਕਾਰਨ ਅਸੀਂ ਉੱਥੇ।